ਸਮੇਂ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣਨ ਵਾਲੀ ਆ, ਉਹਨੂੰ ਸਰ ਥੋੜਾ ਬਰੀਫ ਕਰ ਦਿਓ ਕਿ ਕੀ ਫੈਸਿਲਿਟੀਜ਼?
ਜਿਹੜਾ ਸਾਡੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਸਿਵਲ ਹਸਪੀਟਲ, ਜਿਹਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈਗਾ। ਇਹਦਾ ਵਿੱਚ ਇਹ ਹੈਗਾ ਹੈ ਕਿ ਜਿਹੜੇ ਪੇਸ਼ੈਂਟ ਜਿਹੜੇ ਸਾਡੇ ਸੀਰੀਅਸ ਹੁੰਦੇ ਸੀਗੇ, ਚਾਹੇ ਉਹ ਹੈਡ ਇੰਜਰੀ ਦੇ ਹੈਗੇ ਹੈ ਜਾਂ ਕਿਸੇ ਹੋਰ ਸੀਰੀਅਸ ਬਿਮਾਰੀ ਨਾਲ ਜਿਹਨੂੰ ਵੈਂਟੀਲੇਟਰ ਦੀ ਲੋੜ ਹੈਗੀ ਜਾਂ ICU ਦੀ ਲੋੜ ਹੈਗੀ ਹੈ, ਤੇ ਉਹ ਜਿਹੜੇ ਪੇਸ਼ੈਂਟ ਹੈਗੇ ਆ ਹੁਣ ਅਸੀਂ ਰੈਫਰ ਨਹੀਂ ਕਰਾਂਗੇ। ਕ੍ਰਿਟੀਕਲ ਕੇਅਰ ਬਲਾਕ ਬਣਨ ਤੋਂ ਬਾਅਦ ਇਹ ਜਿਹੜੀ ਦੋਨੇ ਫੈਸਿਲਿਟੀਜ਼, ICU ਦੀ ਜਾਂ ਵੈਂਟੀਲੇਟਰ ਦੀ ਫੈਸਿਲਿਟੀ ਜਿਹੜੀ ਹੈਗੀ ਹੈ, ਇੱਥੇ ਅਵੇਲੇਬਲ ਹੋ ਜਾਏਗੀ ਤੇ ਜਿਹੜੇ ਇਹ ਜਿਹੇ ਸੀਰੀਅਸ ਪੇਸ਼ੈਂਟ ਜਿਹੜੇ ਅਸੀਂ ਰੈਫਰ ਕਰ ਦਿੰਦੇ ਸੀਗੇ, ਉਹ ਸਿਵਲ ਹਸਪੀਟਲ ਪਠਾਨਕੋਟ ਵਿਖੇ ਹੀ ਉਹਨਾਂ ਦਾ ਇਲਾਜ ਹੋ ਪਾਏਗਾ।
ਸਰ, ਕਿੰਨਾ ਕੁ ਬਜਟ ਹੈਗਾ ਇਸ ਯੂਨਿਟ ਨੂੰ ਲੈ ਕੇ ਤੇ ਕਦੋਂ ਤੱਕ ਤਿਆਰ ਹੋਣ ਦੀ ਆਸ?
ਇਹਦੇ ਵਾਸਤੇ ਜਿਹੜੀ ਏਜੰਸੀ ਹੈਗੀ ਹੈ, ਉਹ PWD ਵਾਲੇ ਦੀ ਏਜੰਸੀ ਹੈਗੀ ਹੈ, ਉਹ ਬਣਾ ਰਹੇ ਹੈਗੇ ਆ ਤੇ ਜਿਹੜੀ ਸਾਰੀ ਜਿਹੜੀ ਕਾਰਵਾਈ ਜਿਹੜੀ ਹੈ ਉਹਨਾਂ ਥਰੂ ਹੀ ਹੋਣੀ।
ਸਰ, ਡਾਕਟਰਸ ਔਰ ਸਟਾਫ ਨੂੰ ਲੈ ਕੇ ਹਮੇਸ਼ਾ ਕਿਹਾ ਜਾਂਦਾ ਕਿ ਕਮੀ ਹੈ ਜੀ, ਮਰੀਜ਼ ਔਖੇ ਹੁੰਦੇ ਆ, ਤੇ ਸਰ ਉਹ ਕਮੀ ਕਿੱਦਾਂ ਪੂਰੀ ਹੋ ਸਕਦੀ?
ਜਿਹੜੇ ਕ੍ਰਿਟੀਕਲ ਕੇਅਰ ਬਲਾਕ ਦਾ ਜਿਹੜਾ ਹੈਗਾ ਹੈ, ਇਹਦੀ ਨਵੀਂ ਅਪਾਇੰਟਮੈਂਟ ਜਿਹੜੀ ਹੈਗੀ ਹੈ, ਇਹਦੇ ਜਿਹੜੇ ਅਲੱਗ ਹੀ ਜਿਹੜੇ ਡਾਕਟਰ ਤੇ ਜਿਹੜੀ ਸਟਾਫ ਨਰਸਸ ਹੈ, ਜਿਹੜੇ ਪੈਰਾਮੈਡੀਕਲ ਸਟਾਫ ਹੈਗਾ ਹੈ, ਅਲੱਗ ਹੀ ਇਹ ਰੈਕਰੂਟ ਹੋਣਗੇ ਤੇ ਉਹਦੇ ਵਿੱਚ ਇਹ ਤੈਨਾਤ ਰਹਿਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸਿਵਲ ਹਸਪੀਟਲ ਵਿੱਚ ਡਾਕਟਰਸ ਦੀ ਕੋਈ ਕਮੀ ਨਹੀਂ ਹੈਗੀ ਹੈ, ਡਾਕਟਰ ਸਾਡੇ ਸਫੀਸ਼ੀਐਂਟ ਹੈਗੇ ਆ। ਸਿਰਫ ਮੈਡੀਕਲ ਸਪੈਸ਼ਲਿਸਟ ਜਾਂ ਰੇਡੀਓਲੋਜਿਸਟ ਜਿਹੜੇ ਹੈਗੇ ਆ, ਇਹਦੀ ਕਮੀ ਹੈਗੀ ਹੈ ਤੇ ਆਸ਼ਾ ਇਹ ਕਰਦੇ ਹਾਂ ਆਪਾਂ ਕਿ ਸ਼ੀਘਰ ਹੀ ਇਹ ਵੀ ਪੂਰੀ ਹੋ ਜਾਏਗੀ।
ਸਰ, ਦੇਖਿਆ ਗਿਆ ਕਿ ਆਏ ਦਿਨ ਕੋਈ ਨਾ ਕੋਈ ਚੋਰੀ ਜਾਂ ਕੁਛ ਹੈਗਾ ਹੁੰਦੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ CCTV civil hospital 'ਚ ਲੱਗਣਗੇ?
ਜਿਹੜਾ ਸਾਡਾ ਸਿਵਲ ਹਸਪੀਟਲ ਹੈਗਾ, ਇਹਦੇ 'ਚ ਆਲਰੇਡੀ 32 ਤੋਂ 36 ਕੈਮਰੇ ਜਿਹੜੇ ਹੈਗੇ ਇੰਸਟਾਲਡ ਹੈਗੇ ਆ ਤੇ ਮੇਰੀ ਇਹੀ ਮਤਲਬ ਜੋ ਸਾਡਾ ਪ੍ਰਪੋਜ਼ਲ ਹੈਗਾ ਹੈ ਸਰਕਾਰ ਨੂੰ, ਮਾਨਯੋਗ ਸਿਵਲ ਸਰਜਨ ਸਾਹਿਬ ਨੂੰ, ਕਿ ਇੰਨੇ ਹੀ ਕੈਮਰੇ, 30 ਤੋਂ 32 ਕੈਮਰੇ ਜਿਹੜੇ ਹੈਗੇ ਆ ਹੋਰ ਲਗਵਾਏ ਜਾਣ, ਸੋ that ਕਿ ਜਿਹੜਾ ਸਾਰਾ ਏਰੀਆ ਜਿਹੜਾ ਹੈਗਾ ਹੈ ਸਿਵਲ ਹਸਪੀਟਲ ਦਾ, ਉਹ CCTV ਕੈਮਰੇ ਦੀ ਨਿਗਰਾਨੀ ਹੇਠ ਆ ਜਾਏਗਾ ਤੇ ਜਿਹੜੀ ਚੋਰੀ ਦੀਆਂ ਜਾਂ ਹੋਰ ਕਿਸੇ ਕਿਸਮ ਦੀ ਕੋਈ ਸ਼ੈਤਾਨੀ ਦੀ ਘਟਨਾ ਹੈਗੀ ਆ, ਉਹਨੂੰ ਰੋਕਿਆ ਜਾ ਸਕਦਾ।